ਇਹ ਜਾਣੀ ਨਾਂ ਦਾ ਸੀ ਕਾਲਾ ਸਿੰਘ ਜੀ।
ਚੱਲ ਸ਼ਾਮੀ ਤੂੰ ਤਾਂ ਬਣਾ ਯਾਰ।
ਮੈਂ ਤਾਂ ਉੱਤਰ ਗਿਆ, ਮੈਂ ਤਾਂ ਦੇਖਣ ਡਿਆ, ਮੈਂ ਸਾਂਭਾ। ਹਾਂਜੀ।
ਉਹ ਸਵਾਰੀਆਂ ਅੱਗੇ ਲੈ ਲੈ, ਕੋਈ ਬੱਸ ਮਾਰ ਜਿਹੜੀ ਮਗਰੋਂ।
ਹਾਂਜੀ ਭਾਜੀ।
ਕਿੰਨੇ ਨੂੰ ਜੱਫੇ ਪਾਏ?
ਸਾਰੇ ਤਮਾਸ਼ਾ ਦੇਖਣ ਦੇ ਹੀ ਉੱਥੇ।
ਕਿੰਨੇ ਨੂੰ ਜੱਫੇ ਪਾਏ?
ਅਸੀਂ ਅੱਗੇ ਹੋਈਆਂ, ਅਸੀਂ ਡਰਾਈਵਰ ਦੇ ਅੱਗੇ ਖੜੀਆਂ ਸੀ ਬਾਅਦ 'ਚ।
ਭਾਜੀ, ਵੀਡੀਓ ਜੋ ਕਿੱਥੇ ਹੈ ਜਿਹੜੀ ਤੁਸੀਂ ਕਹਿੰਦੇ ਵੀਡੀਓ ਬਣਾਈ ਬੰਦੇ ਦੀ?
ਮੈਂ ਦੇ ਦਿੰਦਾ ਹੁਣ, ਬਣਾਈ ਆ ਮੁੰਡੇ ਨੇ ਇੱਥੇ ਹੀ ਆ।
ਕਿੱਥੇ ਹੈ? ਬੁਲਾਇਓ ਮੁੰਡਾ।
ਮੇਰਾ ਚੈਲੰਜ ਆ, ਹੁਣ ਮੈਂ ਦੇਖੂਗਾ ਬਾਅਦ 'ਚ।
ਆ ਜਾ, ਆ ਜਾ, ਰਹਿਣ ਦੇ, ਗੱਡੀ ਛੱਡ ਕੇ ਆਈ ਆਏ ਆਪੇ ਕਰ ਲੈਣੀ ਅੱਗੇ ਪਿੱਛੇ। ਚੱਲ ਤੂੰ ਜਾ, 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 ਤੂੰ ਨਾਲ ਤੇ ਜਾ।
ਇੱਥੋਂ 7:05 'ਤੇ ਚੱਲਿਆ, 7:07 ਦਾ ਟਾਈਮ ਹੈ ਮੇਰਾ ਤੇ 7 ਮੈਂ 2 ਮਿੰਟ ਛੱਡ ਕੇ ਚੱਲ ਗਿਆ, 3 ਮਿੰਟ ਵੀ ਸਵਾਰੀ ਸੀਟਾਂ ਸੀ ਗੱਡੀ ਮੇਰੀ ਤੇ ਮੇਰੇ ਨਾਲ ਤੇ ਕਿਸੇ ਦੀ ਕੋਈ ਗੱਲ ਨਹੀਂ ਹੋਈ। ਇੱਥੋਂ ਮੈਂ ਗਿਆ ਆ ਬੜਲਾ ਮੋੜ 'ਤੇ ਜਾ ਕੇ ਗੱਡੀ ਮੇਰੀ ਡੱਕ ਲਈ ਆ, ਮੋਟਰਸਾਈਕਲ ਅੱਗੇ ਲਾ ਦਿੱਤੇ ਆ ਨਾ। ਤੇ ਬਸ ਮੈਂ ਇਹਨਾਂ ਨੂੰ ਇਹ ਪੁੱਛਦਾ ਹੀ ਰਹਿ ਗਿਆ ਵੀ ਮੈਨੂੰ ਗਲਤੀ ਦੱਸੋ ਵੀ ਮੇਰੀ ਕੀ ਗੱਲ ਹੋਈ ਹੈ, ਕਿ ਮੈਨੂੰ ਦੱਸੋ ਤਾਂ ਸਹੀ। ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਡਾਂਗਾਂ ਲੈ ਕੇ ਬਾਹਾਂ 'ਤੇ ਮਾਰੀਆਂ, ਮੌਰਾਂ 'ਤੇ ਮਾਰੀਆਂ, ਸਿਰ ਮੇਰਾ ਗੰਡਾਸਾ ਮਾਰਿਆ ਉਹਨਾਂ, ਪਤਾ ਨਹੀਂ ਗੰਡਾਸਾ ਫੜੇ ਦਾ ਸੀ ਇੱਕ ਨੇ, 15-16 ਜਣੇ ਸੀ ਉਹ। ਕਿ ਢਿੱਡ 'ਤੇ ਲੱਤਾਂ ਮਾਰੀਆਂ, ਮੇਰਾ ਬਹੁਤ ਬੁਰਾ ਹਾਲ ਆ, ਇਨਸਾਫ ਚਾਹੀਦਾ ਮੈਨੂੰ ਬਸ।
ਤਾਂ ਜਦੋਂ ਇਹ ਹਾਦਸਾ ਹੋਇਆ ਸੀਗਾ, ਉਦੋਂ ਉਹ ਮੁੰਡੇ ਕਿੰਨੀ ਕੁ ਉਮਰ ਦੇ ਸੀਗੇ ਜਾਂ ਕਿੱਦਾਂ ਦਾ ਫੇਸ ਸੀਗਾ ਉਹਨਾਂ ਦਾ?
ਮੁੰਡੇ ਦੋ ਦੇ ਵਿੱਚ ਸਿਆਣੇ ਆਦਮੀ ਸੀ, ਗੱਲ ਕੀ 40 40 45 ਸਾਲ ਦੇ ਹੈਗੇ ਸੀ। ਵਿੱਚ ਮੁੰਡੇ ਸੀ, ਵਿੱਚ ਕੋਈ ਥੋੜ੍ਹੀ ਥੋੜ੍ਹੀ ਉਮਰ ਦੇ ਸੀ, ਵਿੱਚ 20-20 ਸਾਲਾਂ ਦੇ, 25 ਸਾਲਾਂ ਦਾ ਵੀ ਕੋਈ, ਗੱਲ ਕੀ 15-16 ਜਣੇ ਸੀ।
ਕੀ ਗੱਲ ਕੀ ਹੋਈ ਸੀ, ਇਹਦੇ ਬਾਰੇ ਪਤਾ ਕੁਛ?
ਗੱਲ ਮੇਰੇ ਨਾਲ ਤੇ ਕਿਸੇ ਦੀ ਗੱਲ ਕੋਈ ਨਹੀਂ ਹੋਈ ਬਸ। ਬਾਕੀ ਕੰਡਕਟਰ ਆ ਬੜਾ, ਉਹਨੂੰ ਪੁੱਛ ਲਓ ਵੀ ਜੇ ਕੋਈ ਗੱਲ ਹੋਈ ਹੋਏ।
ਆਪਣਾ ਨਾਮ ਕੀ ਹੈਗਾ?
ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਇਹ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ Dasuya ਤੋਂ ਤਲਵਾੜੇ ਜਾ ਰਿਹਾ ਬਸ।
ਨਾਮ ਗੁਰਪ੍ਰੀਤ ਸਿੰਘ ਹੈ ਜੀ ਅਤੇ ਮੈਂ ਕੰਡਕਟਰ ਹਾਂ ਜੀ ਬੱਸ 'ਤੇ। ਅਤੇ ਮੈਂ ਟਿਕਟਾਂ ਕੱਟ ਕੇ ਬੱਸ ਅੱਗੇ ਪਹੁੰਚਿਆ ਜੀ ਅਤੇ ਸਵਾਰੀਆਂ ਲਾਈਆਂ, ਸੁੰਡੀਆਂ ਲਾਈਆਂ ਸੀ, ਸੱਗਰਾਂ ਵੀ ਸਵਾਰੀ ਲਈ ਆ।
ਅੱਗੇ ਆ ਕੇ ਬੜਲਾ ਮੋੜ ਜਦੋਂ ਘੋੜਾ ਟੱਪਦੇ ਉੱਥੇ ਆ ਕੇ ਪੰਜ ਛੇ ਮੋਟਰਸਾਈਕਲ ਖੜ੍ਹੇ ਸੀ ਲਾਈਨ ਵਾਰ। ਉਹਨਾਂ ਕੋਲ ਕਿਰਪਾਨਾਂ ਵੀ ਸੀਗੀਆਂ, ਟਕੂਆ ਸੀਗਾ ਜੀ ਇੱਕ, ਗੰਡਾਸੇ ਮੇਰੇ ਸੀ, ਡਾਂਗਾ ਡੂੰਗਾ ਲੈ ਕੇ। ਅਤੇ ਉਹਨਾਂ ਨੇ ਜਦ ਯਾਨੀ ਕਿ ਗੱਲ ਨਹੀਂ ਪੁੱਛੀ, ਚਾਚੇ ਨੇ ਪੁੱਛਿਆ ਵੀ ਕੀ ਗੱਲ ਹੋਈ ਆ, ਗਲਤੀ ਦੱਸੋ, ਕੁੱਟਣ ਲੱਗ ਗਏ ਜਾ ਕੇ, ਬਹੁਤ ਕੁੱਟਿਆ ਚਾਚੇ ਨੂੰ। ਮੇਰੇ ਇੱਧਰ ਬਾਂਹ 'ਤੇ ਸੋਟੀਆਂ ਸੂਟੀਆਂ ਮਾਰੀਆਂ, ਸਾਰੀ ਗੱਡੀ ਭੰਨਤੀ, ਸਵਾਰੀਆਂ ਵੀ ਚੀਕਾਂ ਚੂਕਾਂ ਮਾਰਦੀਆਂ ਰਹੀਆਂ ਜੀ, ਸਵਾਰੀਆਂ ਦੇ ਵੀ ਕੱਚ ਕੁੱਚ ਵੱਜਿਆ ਜੀ। ਹਾਂਜੀ।
ਉਹਦੇ ਵਿੱਚ ਕੋਈ ਕਹਿੰਦੇ ਕੋਈ ਪੁਲਿਸ ਦਾ ਮੁਲਾਜ਼ਮ ਵੀ ਸੀਗਾ?
ਮੁਲਾਜ਼ਮ ਸਾਹਿਬ ਸੀਗੇ ਜੀ, ਉਹਨਾਂ ਨੇ ਜਾਣੀ ਕਿ ਛੁਡਾਉਂਦੇ ਛੁਡਾਉਂਦੇ ਰਹੇ ਜੀ, ਉਹਨਾਂ ਨੇ ਵੀ ਮਾਰਿਆ ਧੱਕਾ ਧੁੱਕਾ ਜੀ।
ਤੇ ਪੁਲਿਸ ਕਿੰਨੀ ਕੁ ਦੇਰ ਚ ਪਹੁੰਚ ਗਈ ਸੀ ਉੱਥੇ?
ਪੁਲਿਸ 10 ਕੁ ਮਿੰਟ 'ਚ ਆ ਗਈ ਸੀ।
10 ਕੁ ਮਿੰਟ ਬਾਅਦ।
ਕੀ ਸਪੀਡ
ਕਿੰਨੀਆਂ, ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
15, ਕਮ ਸੇ ਕਮ 15 20 ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਹਾਂ, ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਅਜੇ ਕੋਈ ਨਹੀਂ, ਮੈਂ ਬਾਜਵਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ।
ਹਾਂ।
ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ।
ਤੇ ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਬੀਜੀ ਕੀਤੀ ਹੈ।
ਹੂੰ। ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
ਅਸੀਂ ਇਹ ਭਾਈ 16 17 ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਕੀ ਗੰਡਾਸਾ ਜਿਹਾ ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਅੱਛਾ। ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਹਾਂਜੀ, ਸਾਰਿਆਂ ਦੇ ਸਾਰੇ।